जय श्री राम सत श्री अकाल ਜਿੱਦਾਂ ਸਾਡੀ ਐਨੀਮਲ ਕੇਅਰ ਸੁਸਾਇਟੀ ਤੇ ਲੱਕੀ ਭਾਈ ਦੀ ਉਡਾਨਸ ਦਾਸਤਾ ਆ ਤੇ ਅੱਜ ਜਿੱਦਾਂ ਸਾਨੂੰ ਪਤਾ ਲੱਗਿਆ ਸੀ ਕਿ ਇਹ ਬੱਸੀ ਗੁਲਾਮ हुसैन ਦੇ ਵਿੱਚ ਇੱਕ ਸੰਭਰ ਆ ਕਿਸੇ ਨੇ ਸ਼ਿਕਾਰ ਕੀਤਾ ਉਹਦੀ ਲੱਤਾਂ ਤੋੜ ਦਿੱਤੀਆਂ ਗਈਆਂ ਆ ਤੇ ਅਸੀਂ ਉਸੇ ਵੇਲੇ 1091 ਫੋਨ ਕੀਤਾ ਤੇ ਉਸ ਤੋਂ ਬਾਅਦ ਘੰਟੇ ਬਾਅਦ 1 ਵਿਭਾਗ ਦੀ ਟੀਮ ਆਈ ਜੋ ਕਿ ਸਿਰਫ ਦੋ ਮੁਲਾਜ਼ਮ ਇੱਕ ਲੇਡੀ ਮੈਡਮ ਸੀਗੇ ਹੋਏ ਪਰ ਜੇ ਸੰਭਰ ਭਾਰਾ ਸੀਗਾ ਇਹ ਤੁਹਾਨੂੰ ਪਤਾ ਹੈ ਹਾਂ ਚੱਕਰ ਦੀ ਮੈਨ ਪਾਵਰ ਵੀ ਚਾਹੀਦੀ ਤੇ ਸਾਡੇ ਲੱਕੀ ਭਾਜੀ ਹੋਣਾ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ ਸਾਂਭਨ ਨੂੰ ਫੜਿਆ ਜੋ ਕਿ ਉਹਦਾ ਟ੍ਰੀਟਮੈਂਟ ਹੋ ਜਵੇ ਕਿ ਇਲਾਜ ਹੋ ਜਵੇ ਕਿ ਕੋਈ ਇਹਦਾ ਸ਼ਿਕਾਰ ਨਾ ਕਰੇ ਫੜ ਕੇ ਬਨ ਵਿਭਾਗ ਨੂੰ ਦਿੱਤਾ ਤੇ ਸਾਡੀ ਇਹੀ ਸਰਕਾਰ ਨੂੰ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਪੂਰੀ ਟੀਮ ਬਣਾਈ ਜਾਵੇ ਜੇ ਅਸੀਂ ਅਸੀਂ ਹੀ ਕੰਮ ਸਾਰੇ ਕਰਨੇ ਤੇ ਫਿਰ ਮਤਲਬ ਕਿ ਫਿਰ ਪ੍ਰਸ਼ਾਸਨ ਦਾ ਕੀ ਫਾਇਦਾ ਜੇ ਆਮ ਨਾਗਰਿਕ ਹੀ ਸਾਰੇ ਕੰਮ ਕਰੀ ਜਾਊਗੇ ਟੈਕਸ ਵੀ ਨਾਗਰਿਕ ਦੇਣ ਤੇ ਸਾਰਾ ਸੇਵਾ ਵੀ ਨਾਗਰਿਕ ਕਰਨ ਤੇ ਸਾਡੀ ਇਹੀ ਪ੍ਰਸ਼ਾਸਨ ਨੂੰ ਅਪੀਲ ਹੈ ਵਾਈਟ ਲਾਫ ਨੂੰ ਅਪੀਲ ਹੈ ਕਿ ਪੂਰੀ ਟੀਮ ਬਣਾਈ ਜਾਵੇ ਕਿ ਇਹਦਾ ਹੁਣ ਆਪਾਂ ਇਹਨਾਂ ਫੜਾਤ ਹੈ ਕਿ ਸਾਨੂੰ ਵੀਡੀਓ ਨਹੀਂ ਕੋਈ ਮਿਲਦੀ ਬਾਚ ਦੀ ਕਿ ਇਹ ਠੀਕ ਆ ਬਿਮਾਰ ਆ ਕਿ ਨਹੀਂ ਆ ਤੇ ਆਪਾਂ ਕਾਫੀ ਸੰਭਰ ਵੀ ਇਹਨਾਂ ਨੂੰ ਬਾਰਾ ਸਿੰਘ ਦੇ ਚੁੱਕੇ ਪਰ ਕੋਈ ਵੀਡੀਓ ਨਹੀਂ ਮਿਲੀ ਤੇ ਹੁਣ ਵੀ ਸਾਡੀ ਅਪੀਲ ਹੈ ਕਿ ਬੇਨਤੀ ਹੈ ਅਪੀਲ ਹੈ ਕਿ ਜਿਹੜਾ ਹੁਣ ਸੰਭਰ ਦਿੱਤਾ ਗਿਆ ਹੈ ਬਾਰਾ ਸਿੰਘ ਦਾ ਤੇ ਵੀਡੀਓ ਜਰੂਰ ਸਾਨੂੰ ਦਿੱਤੀ ਜਾ ਕਿਉਂਕਿ ਸਾਨੂੰ ਲੋਕ ਜਿਹੜੇ ਪਬਲਿਕ ਆ ਸਾਨੂੰ ਬਾਚ ਦੀ ਪੁੱਛਦੇ ਆ ਕਿ ਉਹ ਕਿੱਥੇ ਗਿਆ ਕਿੱਥੇ ਨਹੀਂ ਗਿਆ ਕਿਉਂਕਿ ਏ ਰਿਸਪੌਂਸਿਬਿਲਟੀ ਦਾ ਕੰਮ ਆ ਕਿਉਂਕਿ ਵਨ ਜੀਵ ਨੂੰ ਦੇਖਭਾਲ ਕਰਨਾ ਵੀ ਵਨ ਵਿਭਾਗ ਦਾ ਕੰਮ ਆ। ਔਰ ਵਨ ਵਿਭਾਗ ਵੀ ਇਹ ਵੀ ਕਹਿ ਰਿਹਾ ਕਿ ਸਾਡੀ ਜਿਹੜੀ ਰੇਂਜ ਆ ਸਾਡੇ ਕੋਲ ਜਿਆਦਾ ਆ ਸਾਡੇ ਕੋਲ ਮੁਲਾਜ਼ਮ ਘੱਟ ਆ। ਕਹਿੰਦੇ ਦੀ ਅਸੀਂ ਘਰ ਬੈ ਕੇ ਥੋੜੀ ਕਰਦੇ ਆ ਜੇ ਸਾਨੂੰ ਅਸੀਂ ਇਹ ਕੰਮ ਪਬਲਿਕ ਸਾਨੂੰ ਸੂਚਨਾ ਕਰਦੀ ਆ ਕਿ ਇੰਗਲੈਂਡ ਦਾ ਮਹਿਕਮਾ ਜਿਹੜਾ ਵਾਈਲਡਲੈਫ ਜੰਗਲ ਜਿਹੜਾ ਰਹਿ ਰਿਹਾ ਉਹਨੂੰ ਸੂਚਨਾ ਕਿਉਂ